ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿ ਪੱਥਰ ਦੀ ਇਮਾਰਤ ਹੈ, ਜਿੱਥੇ ਜਾ ਕੇ ਬਹਿੰਦੇ ਆਂ, ਤੇਰਾ ਪਤਾ ਹੀ ਨਹੀਂ ਮਿਲਦਾ, ਉਂਝ ਨਾਮ ਤਾਂ ਰੋਜ਼ ਹੀ ਲੈਂਦੇ ਆਂ। ਤੇਰਾ ਪਤਾ ਹੀ ਨਹੀਂ ਮਿਲਦਾ, ਨਾਮ ਤਾਂ ਰੋਜ਼ ਹੀ ਲੈਂਦੇ ਆਂ। ਕਿ ਇਸ ਬਾਬੇ ਬੈਲੀ ਨੂੰ ਹੰਕਾਰ ਨੇ ਮਾਰ ਲਿਆ, ਕਿ ਉਹ ਕਰ ਗਏ ਸਮੁੰਦਰ ਪਾਰ ਜਿਨ੍ਹਾਂ ਗੁਰੂ ਨੂੰ ਧਾਰ ਲਿਆ, ਕਿ ਉਹ ਕਰ ਗਏ ਸਮੁੰਦਰ ਪਾਰ ਜਿਨ੍ਹਾਂ ਗੁਰੂ ਨੂੰ ਧਾਰ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਅਕਾਲ ਫਿਜ਼ੀਕਲ ਅਕੈਡਮੀ ਵੱਲੋਂ ਕੀਤੇ ਹੋਏ ਇਸ ਟੂਰਨਾਮੈਂਟ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ। ਅੱਜ ਕਹਿੰਦੇ ਰੌਣਕਾਂ ਲੱਗਣੀਆਂ ਅਕਾਲ ਫਿਜ਼ੀਕਲ ਅਕੈਡਮੀ ਵੱਲੋਂ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ। ਕਹਿੰਦੇ ਐਥਲੈਟਿਕਸ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਜਿੱਥੇ ਕਹਿੰਦੇ ਦੂਰ ਦੂਰ ਤੋਂ ਕੋਚ ਸਾਹਿਬਾਨ, ਖਿਡਾਰੀ ਪਹੁੰਚੇ ਨੇ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਾਰੇ ਹੀ ਪਿੰਡ ਦੇ ਸਹਿਯੋਗੀ ਸੱਜਣਾਂ ਦਾ ਤੇ ਅਕਾਲ ਫਿਜ਼ੀਕਲ ਦੇ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਟੂਰਨਾਮੈਂਟ ਦਾ ਉਪਰਾਲਾ ਕਰਾਇਆ। ਸੋ ਬੇਨਤੀ ਕਰਦੇ ਹਾਂ, ਬਹੁਤਾ ਸਮਾਂ ਨਾ ਲਾਉਂਦੇ ਹੋਏ ਮੇਰਾ ਵੀਰ ਜਲਦੀ ਤੋਂ ਜਲਦੀ ਐਂਟਰੀ ਕਰਾ ਲਓ। ਐਂਟਰੀ ਸਟਾਰਟ ਹੋ ਚੁੱਕੀ ਆ, ਬਹੁਤ ਟਾਈਮ ਦੀ ਸਟਾਰਟ ਹੋ ਚੁੱਕੀ ਆ, ਜਲਦੀ ਤੋਂ ਜਲਦੀ ਐਂਟਰੀ ਕਰਾ ਲਓ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮਹਿਮਾਨ ਡਾਇਰੈਕਟਰ ਸਾਹਿਬ ਸਰਦਾਰ ਗੁਰਜੰਟ ਸਿੰਘ ਸਿੱਧੂ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਬੱਚਿਆਂ ਨੂੰ ਪੰਜਾਬ ਪੁਲਿਸ, SSC, BSF, army ਦੀ ਤਿਆਰੀ ਕਰਾਉਂਦੇ ਹਨ। ਜੇਕਰ ਤੁਹਾਡਾ ਵੀ ਸੁਪਨਾ ਆਰਮੀ 'ਚ, BSF, Punjab police ਜਾਣ ਦਾ ਹੈਗਾ, ਤਾਂ ਅੱਜ ਹੀ ਜੁਆਇਨ ਕਰੋ, ਅਕਾਲ ਫਿਜ਼ੀਕਲ ਅਕੈਡਮੀ ਨਾਲ ਜੁੜੋ ਤੇ ਆਪਣਾ ਸੁਪਨਾ ਪੂਰਾ ਕਰੋ। ਸੋ ਬੇਨਤੀ ਆ ਕਿ ਜਲਦੀ ਤੋਂ ਜਲਦੀ ਐਂਟਰੀ ਕਰਾ ਲਓ ਜੀ, ਸਮਾਂ ਬਹੁਤ ਕੀਮਤੀ ਆ, ਸਮਾਂ ਨਾ ਗਵਾਈਏ ਮੇਰਾ ਵੀਰ, ਪਹਿਲਾਂ ਹੀ ਬਹੁਤ ਲੇਟ ਹੋ ਚੁੱਕੇ ਆ। ਬਾਰ-ਬਾਰ ਕਹਿੰਦੇ ਆ ਐਂਟਰੀ ਕਰਾ ਲਓ ਕਿ ਸਮਾਂ ਬਹੁਤ ਜ਼ਿਆਦਾ ਕੀਮਤੀ ਆ।
ਅੱਜ ਅਸੀਂ ਤੀਸਰਾ ਅਥਲੈਟਿਕਸ ਟੂਰਨਾਮੈਂਟ ਅਕਾਲ ਫਿਜ਼ੀਕਲ ਭੁੱਚੋ ਮੰਡੀ ਪਹੁੰਚੇ ਹਾਂ, ਜਿੱਥੇ ਕਿ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀਮਤੀ ਨੀਨਾ ਬਾਂਸਲ ਜੀ, ਧਰਮ ਪਤਨੀ ਸ਼੍ਰੀ ਜੋਨੀ ਬਾਂਸਲ, ਪ੍ਰਧਾਨ ਨਗਰ ਕੌਂਸਲ ਭੁੱਚੋ ਮੰਡੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜੀ ਆਇਆਂ ਨੂੰ ਆਖਦੇ ਹਾਂ, ਜੋ ਬਹੁਤੇ ਤੋਂ ਬਹੁਤਾ, ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਅੱਜ ਸਾਡੇ ਦਰਮਿਆਨ ਪਹੁੰਚੇ ਨੇ। ਅੱਜ ਤੀਸਰਾ ਅਥਲੈਟਿਕਸ ਮੁਕਾਬਲਾ ਅਕਾਲ ਫਿਜ਼ੀਕਲ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ ਵਿੱਚ ਹੋਣ ਜਾ ਰਿਹਾ ਜੀ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਜੀ ਆਇਆਂ ਨੂੰ ਆਖਦੇ ਹਾਂ, welcome ਆਖਦੇ ਹਾਂ ਜੀ।
ਲਾਈਵ ਦਿਖਾਉਣਗੇ। ਕਹਿੰਦੇ ਹੁੰਦੇ ਨਾ, ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ, ਵਕਤ ਬੀਤਿਆਂ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ। ਗੱਲਾਂ ਸੱਚੀਆਂ, ਵਕਤ ਬੀਤੇ ਸ਼ੀਸ਼ੇ ਨਹੀਂ ਦਿਖਾਉਂਦੇ ਹੁੰਦੇ। Rangila Records ਕਹਿੰਦੇ ਆਪਣੀ ਇੱਕ ਯਾਦਗਾਰ ਫੋਟੋ ਦੇ ਨਾਲ ਨਾਲ ਵੀਡੀਓ ਵੀ ਬਣਾ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਜੀ ਰਾਜਵਿੰਦਰ ਸਰਾਂ ਦਾ। Rangila Records ਤੇ ਕਹਿੰਦੇ ਆਪਣਾ ਲਾਈਵ ਚੱਲ ਰਿਹਾ ਜੀ ਅੱਜ ਦਾ ਐਥਲੈਟਿਕਸ ਮੁਕਾਬਲਾ, ਤੀਸਰਾ ਐਥਲੈਟਿਕਸ ਮੁਕਾਬਲਾ ਅਕਾਲ ਫਿਜ਼ੀਕਲ ਅਕੈਡਮੀ ਵੱਲੋਂ Rangila Records ਤੇ ਲਾਈਵ ਚੱਲ ਰਿਹਾ ਜੀ। ਤੁਸੀਂ ਕਦੋਂ ਵੀ ਦੇਖ ਸਕਦੇ ਹੋ ਮੇਰੇ ਵੀਰ। ਇਸ ਦੇ ਨਾਲ ਹੀ ਇਹ ਚੈਨਲਾਂ ਨੂੰ, ਇਹ ਪੇਜਾਂ ਨੂੰ ਫੋਲੋ ਕਰ ਲਓ ਜੀ, Rangila Records ਤੇ ਅਕਾਲ ਫਿਜ਼ੀਕਲ ਅਕੈਡਮੀ। ਜੇਕਰ ਤੁਸੀਂ ਇਹ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ, ਸੋ ਬੇਨਤੀ ਹੈ ਮੇਰੇ ਵੀਰ, ਜਲਦੀ ਤੋਂ ਜਲਦੀ ਕਰੋ। ਲੋ ਜੀ, ਅੱਜ ਕਹਿੰਦੇ ਅਕਾਲ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲਿਆ ਕਰਾਂ ਕੀ ਮੈਂ ਸਿਫਤ ਤੇਰੀ, ਕਾਗਜ਼ ਕਲਮ ਤੇ ਤੇਰਾ ਇੱਕ ਓੰਕਾਰ ਵੱਡਾ, ਤੇਰੀ ਵਡਿਆਈ ਵੱਡੀ, ਤੇਰੇ ਚੋਜ ਵੱਡੇ ਤੇ ਚੋਜੀ ਗੁਣਾਂ ਦਾ ਹੈ ਤੇਰਾ ਭੰਡਾਰ ਵੱਡਾ। ਆ ਧੰਨ ਕੁਰਬਾਨੀ ਹੈ ਮੇਰੇ ਸ਼ਹਿਨਸ਼ਾਹ ਜੀ ਕਿ ਤੁਸਾਂ ਨੇ ਕੀਤਾ ਇਹ ਸਿਰਾਂ ਦਾ ਵਪਾਰ ਵੱਡਾ। ਆ ਜੁਗਾ ਜੁਗਾ ਤੱਕ ਨਾ ਖਾਲਸੇ ਤੋਂ ਲੱਥਣਾ ਏ, ਸਿੱਖ ਕੌਮ ਤੇ ਤੁਹਾਡਾ ਉਧਾਰ ਵੱਡਾ। ਅੱਜ ਰੰਗਲੇ ਪੰਜਾਬ ਦੀ ਰੰਗਲੀ ਧਰਤੀ, ਗੁਰੂਆਂ ਪੀਰਾਂ ਰਿਸ਼ੀਆਂ ਮੁਨੀਆਂ ਪੈਗੰਬਰਾਂ, ਪੂਜਨੀਕ ਸਾਧੂ ਸੰਤਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ, ਜ਼ਿਲ੍ਹਾ ਬਠਿੰਡਾ, ਬਠਿੰਡੇ ਦੀ ਕੁੱਖ ਦੇ ਵਿੱਚ, ਬੁੱਕਲ ਦੇ ਵਿੱਚ ਵਸਿਆ ਹੋਇਆ ਨਗਰ ਹੈ, ਜਿੱਥੇ ਮੇਰੇ ਵੀਰੋ ਅੱਜ ਇੱਕ ਐਥਲੀਟ ਜਿਹੜੇ ਮੈਚ ਕਰਵਾਏ ਜਾ ਰਹੇ ਆ, ਰੇਸਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ, ਅਕਾਲ ਫਿਜ਼ੀਕਲ ਅਕੈਡਮੀ ਬਾਈ ਗੁਰਜੰਟ ਸਿੰਘ ਜੀ ਸਿੱਧੂ ਕੋਚ ਸਾਹਿਬ, ਜਿਨ੍ਹਾਂ ਦਾ ਬਹੁਤ ਵੱਡਾ ਉਪਰਾਲਾ, ਜਿਨ੍ਹਾਂ ਦੀ ਸੋਚ ਹੈ ਕਿ ਆਪਾਂ ਨਵੇਂ ਮੁੰਡਿਆਂ ਨੂੰ ਆਪਾਂ ਜਿਹੜਾ ਨਸ਼ਿਆਂ ਤੋਂ ਦੂਰ ਰੱਖਣਾ ਹੈ, ਇਹਨਾਂ ਨੂੰ ਜਿਹੜਾ ਆਪਾਂ ਫੌਜ ਦੇ ਵਿੱਚ ਭਰਤੀ ਕਰਨਾ, ਪੁਲਿਸ ਦੇ ਵਿੱਚ ਭਰਤੀ ਕਰਨਾ ਹੈ, ਜਿਹੜੇ ਬਾਈ ਦੀ ਸੋਚ ਹੈ ਔਰ ਉਹਦੀ ਸੋਚ ਦੇ ਸਦਕਾ ਜਿਹੜਾ ਅੱਜ ਇੱਥੇ ਰੇਸਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਅਕਾਲ ਫਿਜ਼ੀਕਲ ਅਕੈਡਮੀ ਦੇ ਵੱਲੋਂ, ਬਹੁਤ ਵੱਡਾ ਉਪਰਾਲਾ ਹੈ। ਔਰ ਸਾਰੇ ਮੇਰੇ ਰੇਸਰਾਂ ਭਰਾਵਾਂ ਨੂੰ ਬੇਨਤੀ ਹੈ, 1 ਤੋਂ ਲੈ ਕੇ 50 ਤੱਕ ਜਿਹੜੇ ਸਟਾਰਟਿੰਗ ਪੁਆਇੰਟ ਤੇ ਆ ਜਾਣ। ਰੇਸ ਜਿਹੜੀ ਸ਼ੁਰੂ ਹੋਣ ਲੱਗੀ ਹੈ, 1 ਤੋਂ ਲੈ ਕੇ 50 ਤੱਕ ਜਿੰਨੇ ਵੀ ਰੇਸਰ ਸਾਡੇ ਕੋਲ ਪਹੁੰਚੇ ਨੇ, ਸਾਰਿਆਂ ਨੂੰ ਸਾਡੀ ਬੇਨਤੀ ਹੈ ਕਿ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ Gurjant Singh Sidhu from Akal physical academy, Bhucho Mandi, ਜ਼ਿਲ੍ਹਾ ਬਠਿੰਡਾ। ਦੋਸਤੋ, ਅੱਜ ਸਾਡੇ ਅਕਾਲ ਫਿਜ਼ੀਕਲ ਅਕੈਡਮੀ ਦੇ ਗਰਾਊਂਡ ਵਿੱਚ ਬੱਚਿਆਂ ਦਾ ਹੈ ਕੰਪੀਟੀਸ਼ਨ ਟੂਰਨਾਮੈਂਟ। ਇਹਦੇ ਵਿੱਚ ਸਾਡੇ ਕੋਲੇ ਬੱਚੇ 1600 ਮੀਟਰ ਵਿੱਚ ਬੱਚੇ ਭਾਗ ਲੈ ਰਹੇ ਨੇ। ਉਸ ਤੋਂ ਬਾਅਦ 800 ਮੀਟਰ ਰਿਲੇ ਕੁੜੀਆਂ ਦਾ ਹੈ ਅਤੇ 400 ਮੀਟਰ ਰਿਲੇ ਲੜਕਿਆਂ ਦਾ ਹੈ। ਜੋ ਜੋ ਬੱਚੇ ਸਾਡੇ ਕੋਲ ਫਸਟ, ਸੈਕੰਡ, ਥਰਡ ਹੋਣਗੇ, ਉਹਨਾਂ ਸਾਰੇ ਬੱਚਿਆਂ ਨੂੰ ਅਸੀਂ ਪ੍ਰਾਈਜ਼ ਦੇਵਾਂਗੇ ਔਰ ਜੋ ਬੱਚੇ 5.5 ਵਿੱਚ ਆਏ, ਉਹਨਾਂ ਦੇ ਲਈ ਸਾਡੇ ਕੋਲ ਮੈਡਲ ਹੈ। ਸਾਰੇ ਬੱਚਿਆਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਜੋ ਜੋ ਬੱਚੇ ਸਾਡੇ ਕੋਲ ਆਏ ਨੇ। ਔਰ ਸਾਰੇ ਬੱਚਿਆਂ ਦਾ ਖਾਣਾ ਪੀਣਾ ਸਾਰਾ ਕੁਝ ਅਕੈਡਮੀ ਵਿੱਚ ਹੈ। ਸਾਰੇ ਬੱਚਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬੇਟਾ, ਬਹੁਤ ਵਧੀਆ ਅਕੈਡਮੀ ਹੈ ਔਰ ਤਕੜੀ ਤੁਸੀਂ ਮਿਹਨਤ ਕਰੋ, ਬੈਸਟ ਮਿਹਨਤ ਕਰੋ, ਫਿਜ਼ੀਕਲ ਦੀ ਵੀ ਤਕੜੀ ਮਿਹਨਤ ਕਰੋ ਅਤੇ ਰਿਟਨ ਟੈਸਟ ਦੀ ਵੀ ਤਕੜੀ ਮਿਹਨਤ ਕਰੋ। ਵਧੀਆ ਮਿਹਨਤ ਕਰਕੇ ਆਪਣੀ ਆਪਣੀ ਲਾਈਫ ਬੇਟਾ ਸੈੱਟ ਕਰੋ। ਸਾਡੇ ਵੱਲੋਂ, ਅਕਾਲ ਫਿਜ਼ੀਕਲ ਅਕੈਡਮੀ ਵੱਲੋਂ, ਜੋ ਜੋ ਬੱਚੇ ਸਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ, ਜੈ ਹਿੰਦ, ਜੈ ਭਾਰਤ।
ਇੱਕ ਬੇਨਤੀ ਹੈ ਜੀ, ਆਹ ਅਕਾਲ ਫਿਜ਼ੀਕਲ ਅਕੈਡਮੀ ਵਾਲਾ ਆਪਣਾ ਜੋ ਛੋਟਾ ਹਾਥੀ ਆ ਨਾ, ਥੋੜਾ ਜਿਹਾ ਸਾਈਡ ਤੇ ਕਰਾ ਦਿਓ ਜੀ, ਲੈਬ ਵਾਲੇ ਵੀਰ ਨੇ ਕਿਹਾਗਾ।
ਖਿਡਾਰੀਆਂ ਦੇ ਨਾਲ ਜਿਹੜੇ ਤੋਹਫੇ ਲੈਣ ਆਏ ਨੇ, ਬੇਨਤੀ ਹੈ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣ ਜੀ ਜਲਦੀ ਤੋਂ ਜਲਦੀ। 50 ਵਾਲੇ ਲੜਕੇ ਸੁਖਵੀਰ ਸਿੰਘ ਬਲੀਡਾ, ਪਰਮਜੀਤ ਸਿੰਘ ਗੋਲ, ਗਗਨਦੀਪ ਡੋਗਰ, ਹਰਦੀਪ ਸਿੰਘ ਬਲੀਡਾ।
ਬੰਦਾ ਹੈ, ਇਹਨੂੰ ਡਾਊਟ ਹੋਵੇ ਤਾਂ ਅਸੀਂ ਹੁਣ ਦੱਸ ਦਿਓ। ਜੇ ਵੀ ਕਿਸੇ ਨੇ ਰੌਲਾ ਪਾਉਣਾ ਤੂੰ ਵੀ ਆ ਜਾ ਬਾਹਰ। ਆਇਆ ਕਿ ਬਾਅਦ ਚ ਜਵਾਕ ਕਹਿਣ ਵੀ ਬਾਹਰੋਂ ਬੰਦਾ ਆਏ ਸੀ, ਉਹ ਬੰਦਾ ਆਏ। ਜਿਨ੍ਹਾਂ ਜਿਨ੍ਹਾਂ ਤੇ ਮੈਨੂੰ ਸ਼ੱਕ ਪਿਆ, ਮੈਂ ਬਾਹਰ ਕੱਢ ਲਏ, ਠੀਕ ਹੈ? ਜਿਨ੍ਹਾਂ ਜਿਨ੍ਹਾਂ ਤੇ ਮੈਨੂੰ ਸ਼ੱਕ ਪਿਆ, ਜੇ ਤੁਹਾਨੂੰ ਕੋਈ ਲੱਗਦਾ ਹੈ, ਦੁਬਾਰਾ ਦੁਬਾਰਾ ਅਸੀਂ ਚੈੱਕ ਕਰ ਲੈਂਦੇ ਆ। ਜੇ ਤੁਹਾਨੂੰ ਫੇਰ ਵੀ ਐਂ ਲੱਗਦਾ ਹੈ ਵੀ ਇਹ ਫਲਾਣੇ ਟੂਰਨਾਮੈਂਟ ਤੇ ਸਰ ਮੈਂ ਵੇਖਿਆ ਸੀ, ਮੈਂ ਧਿਉਂਕੇ ਦੇਖਿਆ ਸੀ, ਉਹ ਸਾਨੂੰ
ਗੱਲਾਂ ਗੋਹੀਆਂ, ਚੱਲ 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 ਮੇਰਾ ਬੋਲੋ ਚੱਲ। ਜਿਹੜਾ ਮੂਹਰੇ ਸੀ ਉਹ
1600 ਮੀਟਰ ਵਾਲੇ ਲੜਕੇ 50 ਤੋਂ ਬਾਅਦ ਜਿੰਨੇ ਵੀ ਰਹਿ ਗਏ ਨੇ, ਵਾਰਮ ਅਪ ਹੋ ਜਾਣ ਮੇਰਾ ਵੀਰ। 50 ਤੋਂ ਬਾਅਦ ਟਰੈਕ ਕਲੀਅਰ ਕਰ ਦਿਓ ਜੀ। ਬਾਰ ਬਾਰ ਕਹਿ ਰਿਹਾ ਮੇਰਾ ਵੀਰ, ਟਰੈਕ ਕਲੀਅਰ ਕਰ ਦਿਓ ਕਿ ਝਾਕਾਂ ਚੁੰਨੀਆਂ ਮੂੰਹ ਤੇ ਪਾਉਣੀਆਂ, ਤੰਗ ਨਾ ਕਰਨ ਕਿਤੇ ਮੱਖੀਆਂ, ਮਾਂ ਤੇਰੇ ਲਾਡਲੇ ਦੀਆਂ ਰਹਿੰਦੀਆਂ ਨੀਂਦਰਾਂ ਕੱਚੀਆਂ, ਮਾਂ ਤੇਰੇ ਲਾਡਲੇ ਦੀਆਂ ਰਹਿੰਦੀਆਂ ਨੀਂਦਰਾਂ ਕੱਚੀਆਂ। ਲੋ ਵੀ ਦੇਖਾਂਗੇ ਅੱਜ ਕੀ ਹੁੰਦਾ ਹੈ। ਉਹ ਮੁੰਡਾ ਕਹਿੰਦੇ ਬੱਲੇ ਬੱਲੇ ਕਰਾਉਂਦਾ, ਉਹ ਬੱਲੇ, ਉਹ ਬੱਲੇ, ਧਰਤੀ ਉੱਤੇ ਤੇ ਰੱਬ ਥੱਲੇ ਕਰਦਾ ਹੈ, ਤੇ ਰੱਬ ਥੱਲੇ ਕਰਦਾ ਹੈ। ਕਿ ਜਦੋਂ ਇੱਥੇ ਭੱਜਦੇ ਨਾ, ਪਤਾ ਤਾਂ ਉਦੋਂ ਲੱਗਦਾ ਹੈ, ਪਤਾ ਤਾਂ ਉਦੋਂ ਲੱਗਦਾ ਕਿ ਕੀ ਹੋਈ ਜਾਂਦਾ ਹੈ। ਲੈ ਵੀ ਅੱਜ ਦੇਖਾਂਗੇ ਕੌਣ ਫਸਟ, ਸੈਕਿੰਡ, ਥਰਡ ਆਉਂਦਾ ਗਾ। ਲੋ ਵੀ 1600 ਮੀਟਰ ਲੜਕੇ ਪਹਿਲਾ ਇਨਾਮ ਜਿਸ ਵਿੱਚ 4100 ਪਲੱਸ ਕੱਪ, ਦੂਸਰਾ ਇਨਾਮ 3100 ਪਲੱਸ ਕੱਪ ਤੇ ਤੀਸਰਾ ਇਨਾਮ 2100 ਪਲੱਸ ਕੱਪ। ਲੈ ਵੀ ਮੁੰਡਿਆ, ਗੱਲ ਤੇਰੇ ਤੇ ਖੜੀ ਆ। ਹੁਣ ਤੈਨੂੰ ਵੇਖਣਾ, ਤੈਨੂੰ ਵੇਖਣਾ, ਸਾਰੇ ਤੇਰੀ ਵੇਟ ਕਰ ਰਹੇ ਨੇ।
ਤਿੰਨ ਹੋ ਗਏ ਨਾ?
50 ਤੋਂ ਲੈ ਕੇ ਜਿੰਨਾ ਵੀ ਗਰੁੱਪ ਰਹਿ ਗਿਆ 1600 ਮੀਟਰ ਲੜਕਿਆਂ ਦਾ, ਜਲਦੀ ਤੋਂ ਜਲਦੀ ਵਾਰਮ ਅਪ ਹੋ ਜਾਣ ਜੀ ਤੇ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣ ਮੇਰਾ ਵੀਰ। 1600 ਮੀਟਰ ਵਾਲੇ ਲੜਕੇ 50 ਤੋਂ ਬਾਅਦ ਜਿਹੜੇ ਵੀ ਰਹਿ ਗਏ ਨੇ, ਜਲਦੀ ਤੋਂ ਜਲਦੀ ਸਟਾਰਟਿੰਗ ਪੁਆਇੰਟ ਤੇ ਪਹੁੰਚ ਜਾਣ ਜੀ।
ਰਾਜਸਥਾਨ ਵਾਲੇ ਨੇ ਪੰਜਾਬ ਵਾਲਿਆਂ ਦੇ ਬਣਾ ਰੱਖੇ ਐ ਸਾਰਾ ਕੁੜੀ ਵਾਲੀ ਪੱਟੀ ਕਰਕੇ।
ਨੇ ਮਿਲੇ ਆ, ਫਿਲਮੀ ਅਦਾਕਾਰ ਦੇ ਵਿੱਚ ਵੀ ਬਹੁਤ ਵੱਡਾ ਨਾਮ ਹੈ Rangila Records. ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ।
1600 ਮੀਟਰ ਵਾਲੇ ਲੜਕੇ ਜਿੰਨੇ ਵੀ ਰਹਿ ਗਏ ਮੇਰਾ ਵੀਰ, ਇਸ ਤੋਂ ਅਗਲਾ ਗਰੁੱਪ ਜਿਹੜਾ ਰਹਿ ਗਿਆ, ਵਾਰਮ ਅਪ ਹੋ ਜੀ। 1 ਤੋਂ 50 ਦਾ ਸਟਾਰਟਿੰਗ ਹੋਣ ਜਾ ਰਿਹਾ। ਇਸ ਤੋਂ ਬਾਅਦ ਜਿੰਨੇ ਵੀ 1600 ਮੀਟਰ ਵਾਲੇ ਲੜਕੇ ਰਹਿ ਗਏ।
ਮਾੜਾ ਪਿੱਛੇ ਹਟੋ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਇਹਨਾਂ ਦੇ ਸਾਹਮਣੇ ਬਹੁਤ ਵੱਡੇ ਸਹਿਯੋਗ ਨੇ ਐਮਐਲਏ ਸਾਹਿਬ ਦੇ ਔਰ ਸਾਡੇ ਭੁੱਚੋ ਮੰਡੀ ਹਲਕੇ ਦੇ ਲਈ ਬਹੁਤ ਵੱਡੀ ਇਹਨਾਂ ਦੀ ਸੋਚ ਹੈ, ਜਿਨ੍ਹਾਂ ਨੇ ਬਹੁਤ ਵੱਡੇ ਜਿਹੜਾ ਸੰਭਾਲ।
ਭੈਣ ਭਤੀਜੇ ਨੂੰ
ਸੋ ਨਿਹਾਲ।
ਤੇ ਮਿਹਨਤ ਕਰੋ, ਮਿਹਨਤ ਰੰਗ ਜ਼ਰੂਰ ਲਿਆਊਗੀ। ਬਸ ਤੁਹਾਡੇ ਨਾਲ ਦੁਆਵਾਂ, ਤੁਹਾਨੂੰ ਸ਼ੁਭ ਕਾਮਨਾਵਾਂ। ਚਲੋ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੋ। ਹਾਂ, ਠੀਕ ਹੈ ਜੀ, ਬੈਸਟ ਆਫ ਲੱਕ ਸਾਰਿਆਂ ਨੂੰ।
ਓਏ ਹੈਲੋ, ਮੋਟੇ ਇੱਧਰ, ਤੇਰੇ ਬਾਈ ਯਾਰਾਂ ਦੀ। ਖਿੱਚ ਦੇ ਦੋ ਤਿੰਨ ਨਾ, ਖਿੱਚ ਦੇ ਸਾਡੀਆਂ। ਲਾਈਵ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਧਰ ਟਰੈਕ ਕਲੀਅਰ ਕਰ ਦਿਓ ਜੀ, 800 ਮੀਟਰ ਲੜਕੀਆਂ ਦੀ ਰੇਸ ਸ਼ੁਰੂ ਹੋਣ ਜਾ ਰਹੀ ਆ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਲਾਈਵ ਵਾਲਿਆਂ ਦਾ। ਕਿ ਮੇਲਾ ਮੇਲਾ ਕਰਦੀ ਦੁਨੀਆ, ਮੇਲਾ ਬੜਾ ਝਮੇਲਾ, ਕੰਮ ਵੇਲੇ ਫੁਰਸਤ ਨਹੀਂ, ਮੇਲੇ ਵਾਰੀ ਵਿਹਲਾ। ਕਿ ਲਓ ਜੀ, ਲੜਕੀਆਂ ਦੀ ਰੇਸ ਸ਼ੁਰੂ ਹੋ ਚੁੱਕੀ ਹੈ, ਟਰੈਕ ਕਲੀਅਰ ਕਰ ਦਿਓ ਮੇਰਾ ਵੀਰ। ਇਹਨਾਂ ਕੁੜੀਆਂ ਦੀ ਹੌਸਲਾ ਅਫਜ਼ਾਈ ਨੂੰ ਤਾੜੀ ਜ਼ਰੂਰ ਲਾ ਦਿਓ। ਤੇ ਗਾਉਣ ਵਾਲੇ ਨੇ ਲਿਖਿਆ ਕਿ ਹੋਸੀ ਜੇ ਧੀ ਜਾਂਦੀ ਤੇ ਪਿੱਠ ਤਾਂ ਸੁਨੱਖੜੀ ਹੋਈ, ਤੇ ਹੋਸੀ ਜੇ ਧੀ ਜਾਂਦੀ ਤੇ ਪਿੱਠ ਤਾਂ ਸੁਨੱਖੜੀ ਹੋਈ।
4 ਮਿੰਟ ਪਹਿਲਾਂ ਆਉਣਾ ਹੈ। ਸ਼ਾਬਾਸ਼, ਲੰਮਾ ਕਦਮ ਕਰ ਜਾ। ਹਾਂ, ਹਾਂ, ਲੰਮਾ ਕਦਮ ਕਰ।
ਖਿੱਚ ਕੇ ਲਾ ਦੇ। ਸੈਕਿੰਡ, ਸੈਕਿੰਡ। ਓ ਸੈਕਿੰਡ। 45 ਤੀਜੇ ਨੰਬਰ ਪਤਾ ਲੱਗ ਗਿਆ।
ਸਾਡੀਆਂ ਖੁਰਾਕਾਂ ਕੰਮ ਆਉਣੀਆਂ, ਸਾਡੀਆਂ ਖੁਰਾਕਾਂ ਕੰਮ ਆਉਣੀਆਂ। ਲਓ ਜੀ, ਕੰਮ ਤਾਂ ਬਹੁਤ ਚਿਰ ਦਾ ਹੋ ਗਿਆ, ਉਹ ਤਾਂ ਮਿੱਤਰਾਂ ਦਾ ਹੋ ਗਿਆ, ਕੰਮ ਤਾਂ ਬਹੁਤ ਚਿਰ ਦਾ ਹੋ ਗਿਆ। ਚੱਲ ਜਿੱਤ ਗਏ, ਜਿੱਤ ਗਏ, ਜਿੱਤ ਗਏ। ਚੱਲ ਚਲੋ, 40, 40, 41, 42, 43, 44, 45। ਲੈ ਸਮਾਪਤ ਹੈ, ਕੰਮ ਸਮਾਪਤ ਹੈ। ਬਾਬੂ ਸੀਟੀ ਵੱਜ ਗਈ, ਸੀਟੀ ਵੱਜ ਗਈ।
ਲਾਈਵ ਦਿਖਾਉਣਗੇ। ਕਹਿੰਦੇ ਹੁੰਦੇ ਨਾ, ਯਾਦਗਾਰ ਲਈ ਸਾਂਭ ਕੇ ਰੱਖ ਲਈ ਫੋਟੋ, ਵਕਤ ਬੀਤਿਆ ਸ਼ੀਸ਼ੇ ਕਦੇ ਵਿਖਾਉਂਦੇ ਨਹੀਂ ਹੁੰਦੇ। ਗੱਲਾਂ ਸੱਚੀਆਂ, ਵਕਤ ਬੀਤੇ ਸ਼ੀਸ਼ੇ ਨਹੀਂ ਦਿਖਾਉਂਦੇ ਹੁੰਦੇ। Rangila Records ਕਹਿੰਦੇ ਆਪਣੀ ਇੱਕ ਯਾਦਗਾਰ ਫੋਟੋ ਦੇ ਨਾਲ ਨਾਲ ਵੀਡੀਓ ਵੀ ਬਣਾ ਰਹੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਜੀ ਰਾਜਵਿੰਦਰ ਸਰਾਂ ਦਾ। Rangila Records ਤੇ ਕਹਿੰਦੇ ਆਪਣਾ ਲਾਈਵ ਚੱਲ ਰਿਹਾ ਜੀ ਅੱਜ ਦਾ ਅਥਲੈਟਿਕਸ ਮੁਕਾਬਲਾ, ਤੀਸਰਾ ਅਥਲੈਟਿਕਸ ਮੁਕਾਬਲਾ ਅਕਾਲ ਫਿਜ਼ੀਕਲ ਅਕੈਡਮੀ ਵੱਲੋਂ Rangila Records ਤੇ ਲਾਈਵ ਚੱਲ ਰਿਹਾ ਜੀ। ਤੁਸੀਂ ਕਦੋਂ ਵੀ ਦੇਖ ਸਕਦੇ ਹੋ ਮੇਰੇ ਵੀਰ। ਇਸ ਦੇ ਨਾਲ ਹੀ ਇਹ ਚੈਨਲ ਨੂੰ, ਇਹ ਪੇਜਾਂ ਨੂੰ ਫੋਲੋ ਕਰ ਲਓ ਜੀ, Rangila Recordings ਤੇ ਅਕਾਲ।